ਦੋਸਤੋ, ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਮੈਂ ਤੁਹਾਡੇ ਲਈ ਪਿਛਲੇ ਕੁਝ ਦਿਨਾਂ ਤੋਂ ਮੇਰੀ ਪਹਿਲੀ ਮੁਹੱਬਤ ਇਸ ਕਿਤਾਬ ਦੇ ਵਿੱਚੋਂ ਵੱਖ-ਵੱਖ ਪੰਜਾਬੀ ਦੇ ਸਾਹਿਤਕਾਰਾਂ ਦੇ ਉਹਨਾਂ ਦੀ ਪਹਿਲੀ ਮੁਹੱਬਤ ਦੇ ਅਹਿਸਾਸ ਤੁਹਾਡੇ ਲਈ ਪੇਸ਼ ਕਰ ਰਹੀ ਹਾਂ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਹੈ ਪੰਜਾਬੀ ਦੇ ਬਹੁਵਿਧਾ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਜੋ ਮੈਂ ਤੁਹਾਡੇ ਲਈ ਲੈ ਕੇ ਪੇਸ਼ ਹੋਈ ਹਾਂ ਇਸ ਕਿਤਾਬ ਦੇ ਵਿੱਚੋਂ, ਉਸ ਮੁਹੱਬਤ ਦੇ ਅਹਿਸਾਸ ਦਾ ਨਾਮ ਹੈ ਕਿਸ ਮੋੜ ਤੇ ਮਿਲੇ ਹੋ। ਤੇ ਲਓ ਜੀ, ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਤੁਹਾਡੇ ਲਈ ਇੱਕ ਖੂਬਸੂਰਤ ਜਿਹਾ ਮੁਹੱਬਤੀ ਕਾਂਡ ਪੇਸ਼ ਕਰ ਰਹੇ ਹਾਂ ਕਿ ਕਿਸ ਮੋੜ ਤੇ ਮਿਲੇ ਹੋ। ਮਨੁੱਖੀ ਜੀਵਨ ਕੁਦਰਤ ਦੀ ਬਹੁਤ ਖੂਬਸੂਰਤ ਰਚਨਾ ਹੈ। ਬੱਚਾ ਜਦੋਂ ਪੈਦਾ ਹੁੰਦਾ ਹੈ ਤਾਂ ਆਪਣੀ ਮਾਂ ਦੀ ਗੋਦ ਵਿੱਚ ਪਹਿਲੀ ਕਿਲਕਾਰੀ ਹੀ ਉਸ ਦੀ ਪਹਿਲੀ ਮੁਹੱਬਤ ਹੁੰਦੀ ਹੈ। ਜਿਵੇਂ-ਜਿਵੇਂ ਵੱਡਾ ਹੁੰਦਾ ਜਾਂਦਾ ਹੈ, ਮੁਹੱਬਤ ਦੀ ਇਹ ਖੁਸ਼ਬੂ ਪਹਿਲਾਂ ਪਰਿਵਾਰ, ਫਿਰ ਸਮਾਜ ਅਤੇ ਫਿਰ ਚੁਫੇਰੇ ਫੈਲਣੀ ਸ਼ੁਰੂ ਹੋ ਜਾਂਦੀ ਹੈ। ਮੁਹੱਬਤ ਦਾ ਨਾਂ ਸੁਣਦੇ ਹੀ ਦਿਲ ਊਰਜਾ ਨਾਲ ਭਰ ਜਾਂਦਾ ਹੈ। ਮਨ ਅਣਦਿਸੀ ਤਾਂਘ ਦੇ ਪਿੱਛੇ ਮਿਰਗ ਛਲਾਵੇ ਦੀ ਤਰ੍ਹਾਂ ਭੱਜਦਾ ਹੈ। ਉਮਰ ਉਦੋਂ 16-17 ਕੁ ਸਾਲ ਦੀ ਸੀ। ਮੈਂ ਪਲੱਸ 2 ਵਿੱਚ ਪਾਸ ਕਰਕੇ ਸਰਕਾਰੀ ਕਾਲਜ ਬਠਿੰਡਾ ਵਿੱਚ ਬੀਏ ਭਾਗ ਪਹਿਲਾ ਵਿੱਚ ਦਾਖਲਾ ਲਿਆ। ਪਿੰਡ ਤੋਂ ਕਾਲਜ ਵਿੱਚ ਆਉਣ ਦਾ ਨਵਾਂ-ਨਵਾਂ ਚਾਅ, ਨਵੇਂ ਲੋਕ, ਨਵਾਂ ਵਾਤਾਵਰਨ ਤੇ ਨਵੇਂ ਅਹਿਸਾਸ। ਮਨ ਚਾਅ ਅਤੇ ਉਮੰਗ ਨਾਲ ਭਰਿਆ ਹੋਇਆ ਸੀ। ਸਕੂਲ ਅਤੇ ਘਰ ਦੀਆਂ ਲਛਮਣ ਰੇਖੀ ਵਲਗਣਾਂ ਤੋਂ ਪਾਰ ਆਜ਼ਾਦ ਫਿਜ਼ਾ ਵਿੱਚ ਸਾਹ ਲੈਣ ਦਾ ਆਪਣਾ ਹੀ ਆਨੰਦ ਸੀ। 12ਵੀਂ ਤੱਕ ਆਪਣੇ ਉੱਤੇ ਪੜ੍ਹਾਈ ਦਾ ਡੰਡਾ ਬਹੁਤ ਕੈੜਾ ਸੀ। ਮੰਮੀ ਤੇ ਪਾਪਾ ਨੂੰ ਬਸ ਇਹੀ ਸੀ ਕਿ ਇਹ ਬਹੁਤ ਪੜ੍ਹ ਜਾਵੇ, ਕਿਉਂਕਿ ਸਾਡੇ ਖਾਨਦਾਨ ਵਿੱਚ ਕਦੇ ਕਿਸੇ ਕੁੜੀ ਨੂੰ ਪੜ੍ਹਾਇਆ ਹੀ ਨਹੀਂ ਸੀ ਗਿਆ। ਆਪਣੇ ਖਾਨਦਾਨ ਵਿੱਚੋਂ ਮੈਂ ਪਹਿਲੀ ਸੀ ਜਿਸ ਨੇ 10ਵੀਂ ਕੀਤੀ ਤੇ ਫਿਰ 12ਵੀਂ। ਮੇਰੇ ਨਾਲੋਂ ਜ਼ਿਆਦਾ ਚਾਅ ਪਾਪਾ ਨੂੰ ਸੀ ਮੈਨੂੰ ਕਾਲਜ ਭੇਜਣ ਦਾ। ਪਾਪਾ ਨੇ ਮੇਰੀ ਐਡਮਿਸ਼ਨ ਬੀਏ ਭਾਗ ਪਹਿਲਾ ਵਿੱਚ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿੱਚ ਕਰਵਾ ਦਿੱਤੀ। ਕਾਲਜ ਵਿੱਚ ਪੈਰ ਧਰਦਿਆਂ ਹੀ ਗੁਲਾਬੀ ਰੁੱਤੇ ਧਰਤੀ ਤੇ ਪੱਬ ਨਹੀਂ ਸੀ ਲੱਗਦਾ। ਕਾਲਜ ਦੀ ਰੰਗੀਨ ਦੁਨੀਆ ਸਾਹਾਂ ਵਿੱਚ ਵਸਣ ਲੱਗੀ। ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿੱਚ ਮੁੰਡੇ ਅਤੇ ਕੁੜੀਆਂ ਦੀਆਂ ਕੰਟੀਨਾਂ ਵੱਖੋ ਵੱਖਰੀਆਂ ਸਨ। ਨਵੇਂ-ਨਵੇਂ ਚਿਹਰਿਆਂ ਨੂੰ ਮਿਲਣ ਦਾ ਵੱਖਰਾ ਹੀ ਚਾਅ ਸੀ। ਪਿੰਡਾਂ ਦੀਆਂ ਕੁੜੀਆਂ ਤਾਂ ਸਾਰੀਆਂ ਮੇਰੇ ਹੀ ਵਰਗੀਆਂ ਸਨ, ਪਰ ਸ਼ਹਿਰ ਦੀਆਂ ਕੁੜੀਆਂ ਨੂੰ ਦੇਖ ਕੇ ਬੜੀ ਹੈਰਾਨੀ ਹੁੰਦੀ। ਉਹਨਾਂ ਦੇ ਕੱਪੜੇ ਪਹਿਨਣ ਦਾ ਢੰਗ, ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ, ਸਜ ਫੱਬ ਕੇ ਆਉਣਾ ਅਤੇ ਮਟਕ-ਮਟਕ ਤੁਰਨਾ ਮੈਨੂੰ ਬਹੁਤ ਸੋਹਣਾ ਲੱਗਦਾ। ਉਹਨਾਂ ਦੀ ਜ਼ਿੰਦਗੀ ਦਾ ਖੁੱਲ੍ਹਾਪਣ ਵੇਖ-ਵੇਖ ਅਜੀਬ ਜਿਹਾ ਵੀ ਮਹਿਸੂਸ ਹੁੰਦਾ। ਉਹਨਾਂ ਦਾ ਰਹਿਣ-ਸਹਿਣ ਵੀ ਪਿੰਡ ਦੀਆਂ ਕੁੜੀਆਂ ਨਾਲੋਂ ਅਲੱਗ ਸੀ। ਇਸੇ ਤਰ੍ਹਾਂ ਸ਼ਹਿਰ ਦੇ ਮੁੰਡੇ ਕੁੜੀਆਂ ਵਰਗੇ ਲੱਗਦੇ। ਪਿੰਡਾਂ ਦੇ ਮੁੰਡੇ ਹਰ ਪੱਖੋਂ ਘੈਂਟ ਸਨ। ਉਹਨਾਂ ਦੇ ਚਿਹਰਿਆਂ ਉੱਤੇ ਦਲੇਰੀ ਝਲਕਦੀ ਸੀ, ਸੁਭਾਅ ਵੀ ਅੜਬ ਸੀ।
ਇੱਕ ਗੱਲ ਉਸ ਸਮੇਂ ਆਮ ਸਾਰੇ ਕਾਲਜਾਂ ਵਿੱਚ ਹੁੰਦੀ ਸੀ, ਉਹ ਇਹ ਕਿ ਨਵੇਂ ਆਏ ਵਿਦਿਆਰਥੀਆਂ ਨਾਲ ਕਾਲਜ ਦੇ ਪੁਰਾਣੇ ਵਿਦਿਆਰਥੀ ਰੈਗਿੰਗ ਕਰਿਆ ਕਰਦੇ ਸਨ। ਮੈਂ ਇਸ ਗੱਲੋਂ ਬੜੀ ਚੁਕੰਨੀ ਸੀ, ਕਿਉਂਕਿ ਪਾਪਾ ਨੇ ਕਾਲਜ ਦੀ ਲਾਈਫ ਬਾਰੇ ਮੈਨੂੰ ਪਹਿਲਾਂ ਹੀ ਦੱਸਿਆ ਹੋਇਆ ਸੀ। ਮੈਂ ਨਾ ਹੀ ਕਿਸੇ ਗਰੁੱਪ ਵਿੱਚ ਜਾਂਦੀ ਤੇ ਨਾ ਹੀ ਕਦੇ ਕਿਸੇ ਨਾਲ ਵਾਧੂ ਗੱਲ ਕਰਦੀ। ਸਾਰੇ ਪੀਰੀਅਡ ਲਾਉਂਦੀ। ਇਸੇ ਕਰਕੇ ਕਈ ਵਾਰ ਮੁੰਡਿਆਂ ਤੋਂ ਕਮੈਂਟ ਵੀ ਸੁਣਿਆ ਸੀ, "ਇਹ ਤਾਂ ਪੜ੍ਹਾਕੂ ਆ।" ਮੈਂ ਘਰ ਤੋਂ ਕਾਲਜ ਅਤੇ ਕਾਲਜ ਤੋਂ ਘਰ। ਬਠਿੰਡੇ ਦੀ ਹੀ ਇੱਕ ਕੁੜੀ ਮੇਰੀ ਸਹੇਲੀ ਬਣ ਗਈ ਸੀ। ਉਸ ਦਾ ਨਾਮ ਜੱਸੀ ਸੀ, ਜੋ ਮੇਰੀ ਤਰ੍ਹਾਂ ਹੀ ਰਿਜ਼ਰਵ ਨੇਚਰ ਦੀ ਸੀ। ਸਾਡੇ ਕੋਲ ਸਬਜੈਕਟ ਵੀ ਇੱਕੋ ਸਨ। ਸਾਡਾ ਪੰਜਾਬੀ ਇਲੈਕਟਿਵ ਦਾ ਪੀਰੀਅਡ ਵੀ ਇਕੱਠਾ ਹੀ ਲੱਗਦਾ ਸੀ। ਜਦੋਂ ਕੋਈ ਖਾਲੀ ਪੀਰੀਅਡ ਹੁੰਦਾ ਤਾਂ ਅਸੀਂ ਦੋਨੋਂ ਕੁੜੀਆਂ ਕੁੜੀਆਂ ਵਾਲੀ ਕੰਟੀਨ ਤੇ ਬੈਠ ਕੇ ਚਾਹ ਪੀਂਦੀਆਂ। ਅਸੀਂ ਕਦੇ ਵੀ ਮੁੰਡਿਆਂ ਵਾਲੀ ਕੰਟੀਨ ਵੱਲ ਨਹੀਂ ਸੀ ਗਈਆਂ, ਹਾਲਾਂਕਿ ਉੱਥੇ ਬਹੁਤ ਸਾਰੀਆਂ ਕੁੜੀਆਂ ਵੀ ਬੈਠੀਆਂ ਹੁੰਦੀਆਂ। ਅਸੀਂ ਹਮੇਸ਼ਾ ਦੋਨੋਂ ਪੜ੍ਹਾਈ ਬਾਰੇ ਹੀ ਗੱਲਾਂ ਕਰਦੀਆਂ। ਸਾਡੀਆਂ ਗੱਲਾਂ ਵਿੱਚ ਕਦੇ ਕਿਸੇ ਮੁੰਡੇ ਜਾਂ ਕੁੜੀ ਦਾ ਜ਼ਿਕਰ ਨਾ ਹੁੰਦਾ। ਬਹੁਤੇ ਪ੍ਰੋਫੈਸਰ ਕੁੜੀਆਂ ਵਾਲੀ ਕੰਟੀਨ ਤੇ ਹੀ ਆ ਕੇ ਚਾਹ ਪੀਂਦੇ ਸਨ। ਉਹ ਗੁਰੂ ਵੀ ਖਾਸ ਕੁੜੀਆਂ ਵਾਲੀ ਕੰਟੀਨ ਤੇ ਹੀ ਆ ਕੇ ਬੈਠਿਆ ਕਰਦੇ ਸਨ। ਉਹ ਪ੍ਰੋਫੈਸਰ ਸਾਨੂੰ ਇਲੈਕਟਿਵ ਪੰਜਾਬੀ ਪੜ੍ਹਾਉਂਦੇ ਸਨ। ਸਧਾਰਨ ਕੱਦ ਕਾਠ, ਹਲਕਾ ਕਣਕ ਭਿੰਨਾ ਰੰਗ, ਸੋਹਣੇ ਸਲੀਕੇ ਨਾਲ ਕੱਟੀ ਹੋਈ ਦਾੜ੍ਹੀ, ਅੱਖਾਂ ਵਿੱਚ ਅਜੀਬ ਚਮਕ, ਜਿਵੇਂ ਕ੍ਰਾਂਤੀਕਾਰੀ ਮਿਸਾਲ ਦੀ ਤਰ੍ਹਾਂ ਦਗਦੀਆਂ ਹੋਣ, ਬਹੁਤ ਸੋਹਣੀਆਂ ਲੱਗਦੀਆਂ। ਚਿਣ ਚਿਣ ਕੇ ਬੰਨ੍ਹੀ ਪੱਗ ਦਿਲ ਨੂੰ ਧੂਹ ਪਾਉਂਦੀ। ਗੁੱਠਵਾਂ ਸਰੀਰ ਮੱਲੋ ਮੱਲੀ ਆਕਰਸ਼ਿਤ ਕਰਦਾ। ਉਹਨਾਂ ਦੀਆਂ ਨਜ਼ਰਾਂ ਵਿੱਚ ਅਜੀਬ ਖਿੱਚ ਸੀ। ਉਸ ਸਮੇਂ ਉਹਨਾਂ ਦੀ ਉਮਰ ਮਸਾਂ 26-27 ਸਾਲਾਂ ਦੇ ਇਰਦ-ਗਿਰਦ ਹੋਵੇਗੀ। ਕਾਲਜ ਦੀਆਂ ਪਤਾ ਨਹੀਂ ਕਿੰਨੀਆਂ ਕੁ ਤਿਤਲੀਆਂ ਉਸ ਸੋਹਣੇ ਛਬੀਲੇ ਪ੍ਰੋਫੈਸਰ ਮਹੀਵਾਲ ਪਿੱਛੇ ਘੁੰਮਦੀਆਂ ਸਨ। ਵਿਹਲੇ ਪੀਰੀਅਡ ਮੈਂ ਤੇ ਜੱਸੀ ਕੰਟੀਨ ਤੇ ਹੀ ਹੁੰਦੀਆਂ ਸਾਂ। ਉਹ ਵੀ ਸਾਡੇ ਸਾਹਮਣੇ ਕੰਟੀਨ ਤੇ ਆ ਕੇ ਬੈਠ ਜਾਂਦੇ। ਪਤਾ ਨਹੀਂ ਕਿਉਂ ਉਹਨਾਂ ਦੀਆਂ ਨਜ਼ਰਾਂ ਕੁਝ ਕਹਿੰਦੀਆਂ ਲੱਗਦੀਆਂ। ਮੈਂ ਇੱਕ ਦੋ ਵਾਰ ਅਣਦੇਖਿਆ ਕੀਤਾ, ਪਰ ਅਣਕਿਆਸੀਆਂ ਤੰਦਾਂ ਮੱਲੋ ਮੱਲੀ ਖਿੱਚ ਪਾਉਂਦੀਆਂ ਸਨ। ਇੱਕ ਦਿਨ ਪੰਜਾਬੀ ਇਲੈਕਟਿਵ ਦੇ ਪੀਰੀਅਡ ਵਿੱਚ ਆਉਂਦੇ ਹੀ ਬੋਲੇ, "ਸਮੇਂ ਨੂੰ ਚਾਰ ਯੁੱਗਾਂ ਵਿੱਚ ਵੰਡਿਆ ਗਿਆ ਹੈ: ਸਤਯੁਗ, ਤ੍ਰੇਤਾ, ਦੁਆਪਰ ਅਤੇ ਕਲਯੁਗ। ਇਹਨਾਂ ਯੁੱਗਾਂ ਦਾ ਕਾਲ ਕੀ ਰਿਹਾ? ਕਿਹੜੇ ਯੁੱਗ ਵਿੱਚ ਕੀ ਖਾਸ ਘਟਨਾ ਵਾਪਰੀ? ਤੁਸੀਂ ਇਸ ਬਾਰੇ ਪਤਾ ਕਰਕੇ ਆਉਣਾ ਹੈ ਕੱਲ੍ਹ ਨੂੰ।" ਮੇਰਾ ਧਿਆਨ ਪ੍ਰਸ਼ਨ ਵੱਲ ਘੱਟ, ਉਹਦੇ ਵੱਲ ਜ਼ਿਆਦਾ ਸੀ, ਕਿਉਂਕਿ ਉਹਨਾਂ ਦੇ ਕਹਿਣ ਦਾ ਅੰਦਾਜ਼ ਹੀ ਕੁਝ ਇਸ ਕਿਸਮ ਦਾ ਸੀ ਕਿ ਮੈਨੂੰ ਲੱਗਿਆ ਜਿਵੇਂ ਸਿਰਫ ਉਹ ਮੈਨੂੰ ਹੀ ਕਹਿ ਰਹੇ ਹੋਣ। ਉਹਨਾਂ ਟਿਕਟਿਕੀ ਲਾ ਕੇ ਦੇਖਿਆ, ਮੇਰੀ ਨੀਵੀਂ ਪੈ ਗਈ।
ਇਹ ਗੱਲ ਨਾਲ ਬੈਠੀ ਜੱਸੀ ਵੀ ਭਾਂਪ ਗਈ ਸੀ। ਉਹਨਾਂ ਦੀ ਤੱਕਣੀ ਦਾ ਗੁਲਾਬੀ ਪਾਣੀ ਅਣਦਿਸੇ ਪੁਲ ਰਾਹੀਂ ਰੂਹ ਵਿੱਚ ਘੁਲ ਗਿਆ। ਸੱਚੀਂ ਦਿਲ ਅੰਦਰ ਝਰਨਾਹਟ ਛਿੜ ਗਈ। ਉਸ ਦਿਨ ਮੈਂ ਕਾਲਜ ਤੋਂ ਇਕੱਲੇ ਘਰ ਨਹੀਂ ਸੀ ਵਾਪਸ ਆਈ। ਉਸ ਦਿਨ ਅਣਕਹੀ ਮੁਹੱਬਤ ਦਾ ਅਹਿਸਾਸ ਵੀ ਨਾਲ ਆਇਆ ਸੀ। ਸਮਝ ਨਹੀਂ ਸੀ ਆ ਰਹੀ ਕਿ ਚਾਰੇ ਯੁੱਗਾਂ ਨੂੰ ਕਿੱਥੋਂ ਭਾਲਾਂ। ਮਨ ਦੀ ਅਜੀਬ ਸਥਿਤੀ ਸੀ। ਨਾ ਕਿਸੇ ਨਾਲ ਗੱਲ ਕਰਨ ਨੂੰ ਜੀ ਕਰੇ, ਨਾ ਹੀ ਕੁਝ ਚੰਗਾ ਲੱਗੇ। ਭੁੱਖ ਤ੍ਰੇਹ ਤਾਂ ਜਿਵੇਂ ਗਾਇਬ ਹੀ ਹੋ ਗਈ ਸੀ। ਦਿਲ ਕਰੇ ਕਿ ਪਾਪਾ ਨੂੰ ਚਾਰੇ ਯੁੱਗਾਂ ਬਾਰੇ ਪੁੱਛਾਂ, ਪਰ ਮਨ ਫਿਰ ਡਰ ਜਾਵੇ ਕਿ ਪਾਪਾ ਕਿਤੇ ਦਿਲ ਵਾਲੇ ਪਿਆਰੇ ਯੁੱਗ ਦਾ ਬਾਰੇ ਭਾਂਪ ਹੀ ਨਾ ਲੈਣ। ਅਖੀਰ ਮਨ ਕਰੜਾ ਕਰਕੇ ਕਿਹਾ, ਪਾਪਾ, ਚਾਰੇ ਯੁੱਗ ਕਦੋਂ ਸ਼ੁਰੂ ਹੋਏ? ਇਸ ਬਾਰੇ ਅੱਜ ਸਾਡੇ ਪੰਜਾਬੀ ਵਾਲੇ ਪ੍ਰੋਫੈਸਰ ਨੇ ਕਿਹਾ ਹੈ ਕਿ ਕੱਲ੍ਹ ਨੂੰ ਲੱਭ ਕੇ ਲੈ ਕੇ ਆਉਣਾ ਹੈ। ਪਾਪਾ ਆਪਣੇ ਕਹਾਣੀਆਂ ਵਾਲੇ ਮੇਜ਼ ਕੋਲ ਬੈਠੇ ਕੁਝ ਲਿਖ ਰਹੇ ਸਨ। ਉਹਨਾਂ ਮੇਰੀ ਗੱਲ ਅਣਸੁਣੀ ਕਰ ਦਿੱਤੀ। ਮੈਂ ਸੋਚਿਆ ਕਿ ਇੱਕ ਗੱਲੋਂ ਤਾਂ ਚੰਗਾ ਹੋਇਆ ਕਿ ਪਾਪਾ ਨੇ ਮੇਰੀ ਗੱਲ ਵੱਲ ਧਿਆਨ ਨਹੀਂ ਦਿੱਤਾ। ਮੈਂ ਅੰਦਰੋਂ ਵੀ ਡਰੀ ਜਾਵਾਂ ਕਿ ਕਿਤੇ ਮੇਰੇ ਦਿਲ ਵਾਲੇ ਤ੍ਰੇਤੇ ਯੁੱਗ ਦਾ ਹੀ ਪਤਾ ਨਾ ਲੱਗ ਜਾਵੇ। ਮੈਂ ਕੀ ਕੀਤਾ ਕਿ ਪਾਪਾ ਦੀਆਂ ਅਲਮਾਰੀ ਵਾਲੀਆਂ ਕਿਤਾਬਾਂ ਫਰੋਲਣੀਆਂ ਸ਼ੁਰੂ ਕਰ ਦਿੱਤੀਆਂ। ਅਲਮਾਰੀ ਵਿੱਚੋਂ ਦੋ ਸੈਲਫਾਂ ਵਾਲੀਆਂ ਕਿਤਾਬਾਂ ਕੱਢ ਕੇ ਧਰਤੀ ਤੇ ਢੇਰੀ ਕਰ ਲਈਆਂ। ਇੱਕ ਇੱਕ ਕਿਤਾਬ ਨੂੰ ਫਰੋਲਣਾ ਸ਼ੁਰੂ ਕਰ ਦਿੱਤਾ। ਫਿਰ ਬਾਕੀ ਰਹਿੰਦੀਆਂ ਹੋਰ ਕਿਤਾਬਾਂ ਵੀ ਕੋਲ ਹੀ ਢੇਰੀ ਕਰ ਲਈਆਂ। ਪਾਪਾ ਜਦੋਂ ਲਿਖ ਕੇ ਹਟੇ ਤਾਂ ਉਹਨਾਂ ਨੇ ਕਿਤਾਬਾਂ ਦਾ ਢੇਰ ਥੱਲੇ ਪਿਆ ਦੇਖਿਆ। ਉਹ ਇੱਕਦਮ ਗੁੱਸੇ ਵਿੱਚ ਆ ਗਏ। ਮਾਂ ਨੂੰ ਜ਼ੋਰ ਦੀ ਆਵਾਜ਼ ਦਿੱਤੀ, "ਪਰਵਾਣੀਏ!" ਪਾਪਾ ਮਾਂ ਨੂੰ ਇਦਾਂ ਹੀ ਬੁਲਾਉਂਦੇ ਸਨ। "ਤੈਨੂੰ ਪਤਾ ਨਹੀਂ, ਤੂੰ ਇਹਨੂੰ ਰੋਕਿਆ ਨਾ? ਆਹ ਦੇਖ ਆ, ਮੇਰੇ ਲਈ ਨਵਾਂ ਪੰਗਾ ਖੜ੍ਹਾ ਕਰਤਾ।" ਮਾਂ ਨੇ ਮੇਰੇ ਵੱਲ ਵੇਖ ਕੇ ਨਿਉਲੀਆਂ ਜਿਹੀਆਂ ਵੱਟੀਆਂ। ਮੈਂ ਕਾਹਲੀ ਕਾਹਲੀ ਮਾਂ ਦੇ ਬਹੁਤੇ ਹੀ ਮੁਹੱਬਤ ਭਰੇ ਵਤੀਰੇ ਤੋਂ ਡਰਦਿਆਂ ਕਿਤਾਬਾਂ ਇਕੱਠੀਆਂ ਕਰਕੇ ਅਲਮਾਰੀ ਵਿੱਚ ਧਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਛੋਟੀ ਜਿਹੀ ਕਿਤਾਬ ਕਿਸੇ ਦੂਸਰੀ ਕਿਤਾਬ ਦੇ ਨਾਲ ਲੱਗੀ ਹੋਈ ਸੀ ਅਤੇ ਧਰਦਿਆਂ ਹੇਠਾਂ ਡਿੱਗ ਪਈ। ਉਸ ਦੀ ਉੱਪਰ ਵਾਲੀ ਜਿਲਦ ਬਹੁਤ ਖਸਤਾ ਹਾਲਤ ਹੋ ਚੁੱਕੀ ਸੀ। ਪਾਪਾ ਨੇ ਉਹ ਕਿਤਾਬ ਚੁੱਕੀ, ਖੋਲ੍ਹ ਕੇ ਵੇਖਿਆ। "ਓ ਅਮਰਤਾ, ਆਹ ਵੇਖ, ਇਸ ਵਿੱਚ ਚਾਰੇ ਯੁੱਗਾਂ ਬਾਰੇ ਦੱਸਿਆ ਹੋਇਆ ਹੈ।" ਪਾਪਾ ਨੇ ਉਹ ਛੋਟੀ ਜਿਹੀ ਕਿਤਾਬ ਮੇਰੇ ਵੱਲ ਵਧਾਈ। ਮੈਂ ਤੇਜ਼ੀ ਨਾਲ ਖੋਲ੍ਹ ਕੇ ਵੇਖਿਆ, ਉਸ ਵਿੱਚ ਚਾਰੇ ਯੁੱਗਾਂ ਦੀ ਗੱਲ ਕੀਤੀ ਹੋਈ ਸੀ। ਮਨ ਸੰਭਾਲੀ ਨਾ ਜਾ ਸਕਣ ਵਾਲੀ ਖੁਸ਼ੀ ਨਾਲ ਝੂਮ ਉੱਠਿਆ। ਭੁੰਜੇ ਪਈਆਂ ਬਾਕੀ ਰਹਿੰਦੀਆਂ ਕਿਤਾਬਾਂ ਦੇ ਕੋਲ ਉੱਥੇ ਹੀ ਬੈਠ ਕੇ ਮੈਂ ਉਸ ਨੂੰ ਤੇਜ਼ੀ ਨਾਲ ਪੜ੍ਹਨ ਲੱਗੀ। ਉਸ ਵਿੱਚ ਚਾਰੇ ਯੁੱਗਾਂ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਬਾਰੇ ਵਿਸਥਾਰ ਨਾਲ ਲਿਖਿਆ ਹੋਇਆ ਸੀ। ਮੈਨੂੰ ਲੱਗਿਆ ਜਿਵੇਂ ਗੁਰੂ ਦੀ ਪਹਿਲੀ ਸ਼ਰਤ ਪੂਰੀ ਕਰ ਦਿੱਤੀ ਹੋਵੇ।
ਉਸ ਕਿਤਾਬ ਨੂੰ ਮੈਂ ਸੰਭਾਲ ਕੇ ਆਪਣੀਆਂ ਕਾਲਜ ਦੀਆਂ ਕਿਤਾਬਾਂ ਵਿੱਚ ਰੱਖ ਲਿਆ ਤਾਂ ਕਿ ਕਿਤੇ ਸਵੇਰੇ ਭੁੱਲ ਹੀ ਨਾ ਜਾਵਾਂ। ਸਾਰੀ ਰਾਤ ਨੀਂਦ ਨਾ ਆਈ, ਆਵੇ ਵੀ ਕਿੱਥੋਂ? ਦਿਲ ਵਿਚਲਾ ਚੈਨ ਤਾਂ ਮੁਹੱਬਤ ਤ੍ਰੇਤੇ ਨੇ ਖੋਹ ਲਿਆ ਸੀ। ਦੋ ਤਿੰਨ ਵਾਰ ਟਿਕ ਟਿਕ ਕਰਦੇ ਟਾਈਮ ਪੀਸ ਵੱਲ ਵੇਖਿਆ। ਰਾਤ ਦੇ 2 ਵਜੇ ਦਾ ਟਾਈਮ ਹੋਵੇਗਾ। ਰਾਤ ਲੰਘਣ ਹੀ ਵਿੱਚ ਨਹੀਂ ਸੀ ਆ ਰਹੀ। ਮਨ ਦੇ ਖਿਆਲ ਵਾਰ-ਵਾਰ ਪ੍ਰੋਫੈਸਰ ਦੇ ਸਾਹਾਂ ਵਿੱਚ ਘੁਲ ਰਹੇ ਸਨ। ਮਨ ਵਿੱਚ ਇੰਨੀ ਬੇਚੈਨੀ ਅਤੇ ਉਤਸੁਕਤਾ, ਦਿਲ ਕਰੇ ਕਿ ਪ੍ਰੋਫੈਸਰ ਹੁਣੇ ਹੀ ਪ੍ਰਗਟ ਹੋ ਜਾਵੇ। ਮੈਂ ਕਹਾਂ ਕਿ ਸਰ, ਤੁਹਾਡੇ ਨਾਭੀ ਪੱਗ ਬਹੁਤ ਸੋਹਣੀ ਲੱਗਦੀ ਹੈ। ਜਿਸ ਦਿਨ ਤੁਸੀਂ ਕਾਲਜ ਨਹੀਂ ਆਉਂਦੇ, ਉਸ ਦਿਨ ਸਾਰਾ ਕਾਲਜ ਸੁੰਨਾ ਸੁੰਨਾ ਲੱਗਦਾ ਹੈ। ਆਪਣੀ ਹੀ ਗੱਲ ਤੇ ਸੰਗ ਆ ਰਹੀ ਸੀ। ਫਿਰ ਪਤਾ ਹੀ ਨਹੀਂ ਲੱਗਿਆ ਕਦੋਂ ਉਸਦੇ ਖਿਆਲਾਂ ਦੇ ਆਗੋਸ਼ ਵਿੱਚ ਨੀਂਦ ਆ ਗਈ। ਤੂੰ ਅੱਜ ਪੜ੍ਹਨ ਨਹੀਂ ਜਾਣਾ? 6 ਵਜੇ ਪਏ ਨੇ। ਮਾਂ ਨੇ ਮੋਢਾ ਫੜ ਕੇ ਹਲੂਣਿਆ। ਮੈਂ ਇੱਕਦਮ ਤ੍ਰਭਕ ਕੇ ਉੱਠੀ। ਸੂਰਜ ਪੂਰਬ ਦੀ ਕੁੱਖੋਂ ਧਰਤੀ ਦੇ ਕਲਾਵੇ ਨੂੰ ਆਪਣੇ ਵਿੱਚ ਭਰ ਰਿਹਾ ਸੀ। ਪੰਛੀਆਂ ਦੀਆਂ ਡਾਰਾਂ ਆਲ੍ਹਣਿਆਂ ਨੂੰ ਛੱਡ ਕੇ ਆਕਾਸ਼ ਵੱਲ ਪਰਵਾਜ਼ ਭਰ ਰਹੀਆਂ ਸਨ। ਘਰ ਤੋਂ ਥੋੜ੍ਹੀ ਦੂਰ ਨਹਿਰ ਉੱਤੇ ਦਰੱਖਤਾਂ ਦੇ ਝੁੰਡ ਵਿੱਚੋਂ ਕੋਇਲ ਦੀ ਤਿੱਖੀ ਅਤੇ ਮਿੱਠੀ ਪਿਆਰੀ ਆਵਾਜ਼ ਕੂ ਕੂ ਕਰਕੇ ਰਸ ਘੋਲ ਰਹੀ ਸੀ। ਘਰ ਦੇ ਖੁੱਲ੍ਹੇ ਵਿਹੜੇ ਸਾਹਮਣੇ ਦੂਰ ਨਹਿਰ ਤੇ ਲੱਗੇ ਜਾਮਣਾਂ ਦੇ ਦਰੱਖਤ ਵੱਡੇ ਵੱਡੇ ਬਹੁਤ ਨੇੜੇ ਆਉਂਦੇ ਆਉਂਦੇ ਲੱਗੇ। ਮੈਂ ਅਕਸਰ ਉਹਨਾਂ ਜਾਮਣ ਦੇ ਦਰੱਖਤਾਂ ਨੂੰ ਬੜੀ ਨੀਝ ਨਾਲ ਵੇਖਿਆ ਕਰਦੀ ਸਾਂ। ਬੈਠਕ ਦੇ ਬਨੇਰੇ ਉੱਤੇ ਸਾਝਰੇ ਬੈਠਾ ਹੋਇਆ ਕਾਂ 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 ਕਰਦਾ ਵੀ ਸੁਰਿੰਦਰ ਕੌਰ ਦੇ ਗੀਤ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਗਾਉਂਦਾ ਲੱਗਿਆ। ਮੈਂ ਜਲਦੀ ਨਾਲ ਨਲਕੇ ਤੋਂ ਪਾਣੀ ਦੀ ਬਾਲਟੀ ਭਰੀ, ਨਹਾ ਕੇ ਕਿਤਾਬਾਂ ਚੁੱਕੀਆਂ, ਛੋਹਲੇ ਕਦਮੀਂ ਬੱਸ ਅੱਡੇ ਵੱਲ ਤੁਰ ਪਈ। ਅਜੇ ਵੱਡੀ ਸੜਕ ਤੇ ਪਹੁੰਚੀ ਹੀ ਸਾਂ ਕਿ ਸਾਹਮਣੇ ਪੰਜਾਬ ਰੋਡਵੇਜ਼ ਦੀ ਸਵਾਰੀਆਂ ਨਾਲ ਨੱਕੋ ਨੱਕ ਭਰੀ ਬੱਸ ਬਠਿੰਡੇ ਵੱਲ ਨੂੰ ਲੰਘ ਗਈ। ਮਨ 'ਚ ਬਹੁਤ ਗੁੱਸਾ ਆਇਆ। ਬੱਸ ਅੱਡੇ ਉੱਤੇ ਪਹੁੰਚ ਕੇ ਦੇਖਿਆ, ਅੱਡੇ ਤੇ ਸਵਾਰੀਆਂ ਬਹੁਤ ਖੜ੍ਹੀਆਂ ਸਨ। ਪਤਾ ਲੱਗਿਆ ਕਿ ਉਹ ਬੱਸ ਰੁਕੀ ਹੀ ਨਹੀਂ। ਅਗਲੀ ਬੱਸ ਦੀ ਉਡੀਕ ਕਰਨ ਤੋਂ ਸਿਵਾਏ ਹੋਰ ਹੋ ਵੀ ਕੀ ਸਕਦਾ ਸੀ? ਦੂਜੀ ਬੱਸ ਪੂਰੇ 40 ਮਿੰਟ ਬਾਅਦ ਆਈ। ਉਹਦੇ ਵਿੱਚ ਵੀ ਸਵਾਰੀਆਂ ਬਾਰੀ ਵਿੱਚ ਲਮਕੀ ਜਾਣ। ਮੈਂ ਮੂਹਰਲੀ ਬਾਰੀ ਰਾਹੀਂ ਭੀੜ ਵਿੱਚ ਦੀ ਹੀ ਚੜ੍ਹ ਗਈ। ਦਿਲ ਵਿੱਚ ਫਿਰ ਕਾਹਲੀ ਕਿ ਬੱਸ ਅੱਖ ਦੇ ਫੋਰ ਵਿੱਚ ਬਠਿੰਡੇ ਪਹੁੰਚਾ ਦੇਵੇ। ਕੰਡਕਟਰ ਨਾਲੇ ਟਿਕਟਾਂ ਕੱਟੀ ਜਾਵੇ, ਨਾਲੇ ਸਵਾਰੀਆਂ ਨੂੰ ਮਸ਼ਕਰੀਆਂ ਕਰੀ ਜਾਵੇ। ਮਾਈ, ਅੱਗੇ ਹੋ ਅੱਗੇ। ਵੇ ਭਾਈ, ਅੱਗੇ ਹੋਰ ਕਿੱਥੇ ਹੋਵਾਂ? ਜਨਤਾ ਅੱਗੇ ਨੂੰ ਹੀ ਨਹੀਂ ਹੁੰਦੀ, ਸਵੇਰੇ ਹੀ ਰੱਸੇ ਲਾਹ ਦਿੰਦੇ ਨੇ। ਦੱਸੋ, ਪੁੱਛਣ ਵਾਲਾ ਹੋਵੇ ਭਲਾ, ਮੂਹਰੇ ਕਿਹੜਾ ਸੱਪ ਛੱਡਿਆ?
ਬੱਸ ਕੱਚੀ ਭੁੱਚੋ ਦੇ ਬੱਸ ਅੱਡੇ ਤੇ ਰੁਕੀ। ਕੰਡਕਟਰ ਨੇ ਉੱਚੀ ਆਵਾਜ਼ ਵਿੱਚ ਕਿਹਾ, "ਪਿੱਛੋਂ ਲੈ ਜਾਓ, ਪਿੱਛੋਂ।" ਤਿੰਨ ਕੁ ਸਵਾਰੀਆਂ ਉਤਰੀਆਂ, ਪੰਜ ਛੇ ਚੜ੍ਹ ਗਈਆਂ। ਲਈ ਦੇ ਦੇਈ ਦੇ ਬੱਸ ਬਠਿੰਡੇ ਦੇ ਬੱਸ ਅੱਡੇ ਵਿੱਚ ਪਹੁੰਚ ਗਈ। ਮੈਂ ਤੇਜ਼ੀ ਨਾਲ ਉਤਰੀ, ਕਾਹਲੇ ਕਦਮੀਂ ਕਾਲਜ ਵੱਲ ਨੂੰ ਹੋ ਤੁਰੀ। ਮੇਨ ਗੇਟ ਤੋਂ ਕੁੜੀਆਂ ਵਾਲੇ ਸਾਈਕਲ ਸਟੈਂਡ ਵਿੱਚੋਂ ਦੀ ਹੁੰਦੀ ਹੋਈ ਕਾਮਨ ਰੂਮ ਪਹੁੰਚੀ। ਜੱਸੀ ਕਾਮਨ ਰੂਮ ਵਿੱਚ ਬੈਠੀ ਮੇਰੀ ਉਡੀਕ ਕਰ ਰਹੀ ਸੀ। ਮੈਂ ਪਿੱਛੋਂ ਦੀ ਜਾ ਕੇ ਉਹਦੀਆਂ ਅੱਖਾਂ ਉੱਤੇ ਹੱਥ ਧਰ ਲਏ। ਮੇਰੇ ਹੱਥ ਫੜ ਕੇ ਕਹਿੰਦੀ, "ਰਹਿਣ ਦੇ, ਮੈਨੂੰ ਪਤਾ ਲੱਗ ਗਿਆ। ਅੱਜ ਇੰਨੀ ਲੇਟ ਕਿਉਂ ਹੋ ਗਈ?" "ਯਾਰ, ਬੱਸ ਲੰਘ ਗਈ। ਫਿਰ ਬਹੁਤ ਟਾਈਮ ਬਾਅਦ ਦੂਜੀ ਬੱਸ ਆਈ। ਜਲਦੀ ਆ ਜਾਇਆ ਕਰ। ਤੇਰਾ ਤ੍ਰੇਤਾ ਯੁੱਗ ਸਵੇਰ ਦਾ ਚਾਰ ਗੇੜੇ ਮਾਰ ਗਿਆ। ਮੈਨੂੰ ਲੱਗਿਆ ਜਿਵੇਂ ਮੈਨੂੰ ਦੋ ਤਿੰਨ ਵਾਰ ਇਸ਼ਾਰੇ ਨਾਲ ਤੇਰੇ ਬਾਰੇ ਪੁੱਛਿਆ ਹੋਵੇ। ਮੈਂ ਦੋ ਵਾਰ ਤਾਂ ਅਣਦੇਖਿਆ ਕੀਤਾ, ਫਿਰ ਇਸ਼ਾਰੇ ਨਾਲ ਕਹਿ ਦਿੱਤਾ ਕਿ ਅਜੇ ਆਈ ਨਹੀਂ। ਚੱਲ ਆ ਕੰਟੀਨ ਤੇ ਗੇੜਾ ਲਾ ਕੇ ਆਈਏ, ਉਹਦੇ ਸਾਹਾਂ ਵਿੱਚ ਸਾਹ ਆਉਣ।" ਜੱਸੀ ਨੇ ਪ੍ਰੋਫੈਸਰ ਦਾ ਨਾਮ ਤ੍ਰੇਤਾ ਯੁੱਗ ਰੱਖ ਲਿਆ ਸੀ। ਉਸ ਨੇ ਮੇਰਾ ਹੱਥ ਫੜਿਆ, ਕੰਟੀਨ ਵੱਲ ਲੈ ਤੁਰੀ। ਮੈਂ ਉਸ ਵੱਲ ਵੇਖ ਕੇ ਹੈਰਾਨ ਪਰੇਸ਼ਾਨ ਸਾਂ। ਸੁਣ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਉਸ ਨੂੰ ਕਿਹਾ, "ਕੌਣ ਪ੍ਰੋਫੈਸਰ? ਕੌਣ ਤ੍ਰੇਤਾ? ਮੈਂ ਨਹੀਂ ਜਾਣਦੀ ਕਿਸੇ ਨੂੰ। ਵੈਸੇ ਮੈਨੂੰ ਤੇਰੀ ਗੱਲ ਸਮਝ ਨਹੀਂ ਆਈ, ਕੀ ਬੋਲ ਰਹੀ ਏਂ?" "ਅੱਛਾ, ਬਹੁਤੀ ਅਣਜਾਣ ਨਾ ਬਣ। ਵੈਸੇ ਹੈ ਬਹੁਤ ਸੋਹਣਾ ਤ੍ਰੇਤਾ ਯੁੱਗ। ਕਹੇਂ ਤਾਂ ਪ੍ਰਪੋਜ਼ ਕਰ ਦੇਵਾਂ ਤੇਰੇ ਵੱਲੋਂ।" ਉਹ ਮੇਰੇ ਕੂਹਣੀ ਮਾਰ ਕੇ ਹੱਸ ਪਈ। ਸਵੇਰ ਦੇ ਨੇ ਘੰਟੇ ਵਿੱਚ ਚਾਰ ਕੱਪ ਚਾਹ ਦੇ ਪੀ ਲਏ। ਚੱਲ ਵੇਖਦੇ ਆਂ, ਹੋ ਸਕਦਾ ਪੰਜਵਾਂ ਕੱਪ ਵੀ ਮੂੰਹ ਨੂੰ ਲਈ ਬੈਠਾ ਹੋਵੇ ਤੇ ਨਜ਼ਰਾਂ ਹੋਣ ਗੇਟ ਤੇ। ਕਹਿੰਦੀ ਹੋਈ ਜੱਸੀ ਤੇ ਮੈਂ ਕੰਟੀਨ ਤੇ ਆ ਗਈਆਂ। ਵੈਸੇ ਜੱਸੀ, ਆਹ ਤ੍ਰੇਤਾ ਤ੍ਰੇਤਾ ਕੀ ਲਾਇਆ ਤੂੰ? ਗੱਲ ਕਹਿਣ ਲੱਗੀ ਕੁਝ ਸੰਗ ਕਰ। ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ? ਮੈਂ ਉਸ ਨੂੰ ਜਤਾਇਆ ਕਿ ਮੇਰੇ ਦਿਲ ਵਿੱਚ ਕਿਸੇ ਲਈ ਕੁਝ ਨਹੀਂ, ਪਰ ਇਹ ਕਹਿਣ ਲੱਗਿਆਂ ਹੌਲ ਤਾਂ ਮੈਨੂੰ ਵੀ ਪਿਆ। ਅਸੀਂ ਦੋਵੇਂ ਕੰਟੀਨ ਤੇ ਆ ਗਈਆਂ। ਮੈਂ ਬੈਂਚ ਉੱਤੇ ਬੈਠ ਗਈ। ਜੱਸੀ ਕੰਟੀਨ ਵਾਲੇ ਅੰਕਲ ਨੂੰ ਦੋ ਕੱਪ ਚਾਹ ਕਹਿਣ ਚਲੀ ਗਈ। ਉਹ ਅਜੇ ਆ ਕੇ ਬੈਠੀ ਹੀ ਸੀ ਤਾਂ ਕਾਮਨ ਰੂਮ ਵਿੱਚੋਂ ਪ੍ਰੋਫੈਸਰ ਕੰਟੀਨ ਵੱਲ ਤੁਰਿਆ ਆਵੇ। ਉਸ ਨੇ ਬੈਂਚਾਂ ਤੇ ਬੈਠੀਆਂ ਹੋਈਆਂ ਕੁੜੀਆਂ ਨੂੰ ਗਹੁ ਨਾਲ ਤੱਕਿਆ। ਜੱਸੀ ਮੇਰੇ ਸਾਹਮਣੇ ਬੈਠੀ ਸੀ ਤੇ ਮੇਰੀ ਕਾਮਨ ਰੂਮ ਵੱਲ ਪਿੱਠ ਸੀ। ਉਹ ਖਿੜਖਿੜਾ ਕੇ ਉੱਚੀ ਦੇਣੇ ਹੱਸ ਪਈ। ਮੈਂ ਉਸ ਨੂੰ ਕਿਹਾ, "ਤੈਨੂੰ ਕੀ ਦਿਸ ਗਿਆ?" ਕਹਿੰਦੀ, "ਪਿੱਛੇ ਵੇਖ, ਤ੍ਰੇਤੇ ਯੁੱਗ ਦੇ ਮੂੰਹ ਤੇ 12 ਵੱਜੇ ਪਏ ਨੇ, ਇੱਕ ਵਾਰ ਉਹਦੇ ਵੱਲ ਮੂੰਹ ਕਰ ਲੈ।" ਮੈਂ ਉਸ ਦੀ ਗੱਲ ਦਾ ਕੋਈ ਰਿਸਪਾਂਸ ਨਾ ਦਿੱਤਾ। ਪ੍ਰੋਫੈਸਰ ਨੂੰ ਸਾਡੇ ਬੈਠਿਆਂ ਦਾ ਪਤਾ ਲੱਗ ਗਿਆ ਸੀ। ਉਹ ਆ ਕੇ ਸਾਡੇ ਬਿਲਕੁਲ ਸਾਹਮਣੇ ਵਾਲੇ ਬੈਂਚ ਤੇ ਬੈਠ ਗਏ। ਉਹਨਾਂ ਵੀ ਇੱਕ ਕੱਪ ਚਾਹ ਦਾ ਮੰਗਵਾ ਲਿਆ। ਅਸੀਂ ਆਪਣੀ ਚਾਹ ਪੀ ਕੇ ਗਲਾਸ ਉੱਥੇ ਹੀ ਰੱਖ ਦਿੱਤੇ। ਉਸਨੇ ਚਾਹ ਵਾਲਾ ਗਲਾਸ ਫੜ ਕੇ ਇਸ਼ਾਰੇ ਨਾਲ ਚਾਹ ਹੋਰ ਪੀਣ ਲਈ ਕਿਹਾ। ਮੈਂ ਜਾਣ ਬੁੱਝ ਕੇ ਦੂਜੇ ਪਾਸੇ ਮੂੰਹ ਕਰ ਲਿਆ। ਜੱਸੀ ਕਹਿੰਦੀ, "ਹਾਏ ਯਾਰ, ਅੱਜ ਤਾਂ ਤੈਨੂੰ ਪੀ ਲੈਣੀ ਚਾਹੀਦੀ ਹੈ। ਕਿਉਂ ਉਸ ਦਾ ਜੀਣਾ ਦੁੱਭਰ ਕੀਤਾ ਹੋਇਆ?"
ਮੈਂ ਕਿਹਾ, ਤੈਨੂੰ ਬਹੁਤੀ ਲੋੜ ਹੈ ਤਾਂ ਤੂੰ ਜਾ ਕੇ ਪੀ ਲੈ ਨਾ। ਅਗਲੇ ਪੀਰੀਅਡ ਦਾ ਸਮਾਂ ਹੋ ਚੁੱਕਿਆ ਸੀ। ਅਗਲਾ ਪੀਰੀਅਡ ਉਸਦਾ ਹੀ ਸੀ। ਅਸੀਂ ਕਾਮਨ ਰੂਮ ਵਿੱਚ ਦੀ ਹੁੰਦੀਆਂ ਹੋਈਆਂ ਸਟੱਡੀ ਗਰਾਊਂਡ ਵਿੱਚ ਪਹੁੰਚ ਗਈਆਂ, ਜਿੱਥੇ ਪੀਰੀਅਡ ਲੱਗਣਾ ਸੀ। ਕਲਾਸ ਵਿੱਚ 10 ਮੁੰਡੇ ਤੇ 20 ਕੁੜੀਆਂ ਸਨ। 5 ਮਿੰਟ ਬਾਅਦ ਪ੍ਰੋਫੈਸਰ ਸਾਹਿਬ ਵੀ ਆ ਗਏ। ਉਹਨਾਂ ਮੈਕਸਿਮ ਗੋਰਕੀ ਦੇ ਨਾਵਲ ਮਾਂ, ਰਸੂਲ ਹਮਜ਼ਾਤੋਵ ਦੇ ਦਾਗਿਸਤਾਨ, ਮੇਰਾ ਦਾਗਿਸਤਾਨ ਅਤੇ ਕਾਰਲ ਮਾਰਕਸ ਦੇ ਦਾਸ ਕੈਪੀਟਲ ਬਾਰੇ ਦੱਸਿਆ। ਮੈਂ ਗੋਰਕੀ, ਰਸੂਲ ਅਤੇ ਕਾਰਲ ਮਾਰਕਸ ਬਾਰੇ ਪਹਿਲਾਂ ਹੀ ਪੜ੍ਹਿਆ ਹੋਇਆ ਸੀ। ਗੱਲ ਕਰਦਿਆਂ ਉਹਨਾਂ ਕਿਹਾ, ਸਾਨੂੰ ਸਮੇਂ ਦੇ ਪਾਬੰਦ ਹੋਣਾ ਚਾਹੀਦਾ ਹੈ। ਜੱਸੀ ਨੇ ਹੌਲੀ ਕੁ ਦੇਣੇ ਮੈਨੂੰ ਕੂਹਣੀ ਮਾਰੀ ਤੇ ਕਹਿੰਦੀ, ਹੋਰ ਲੇਟ ਹੋ, ਸੁਣ ਪ੍ਰਵਚਨ। ਮੈਂ ਸਰ ਨੂੰ ਕਿਹਾ ਕਿ ਸਰ, ਸਾਨੂੰ ਹੋਰ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ? ਉਹਨਾਂ ਚਾਰ ਪੰਜ ਕਿਤਾਬਾਂ ਦੇ ਨਾਮ ਦੱਸੇ। ਮੈਂ ਪਹਿਲਾਂ ਹੀ ਪੜ੍ਹ ਚੁੱਕੀ ਸਾਂ। ਕਿਹਾ ਮੈਂ ਵੀ ਜਾਣ ਬੁੱਝ ਕੇ ਹੀ ਸੀ। ਜੱਸੀ ਸ਼ਰਾਰਤ ਨਾਲ ਕਹਿੰਦੀ, ਸਰ, ਇਹਨੂੰ ਪੜ੍ਹਨ ਲਈ ਕੋਈ ਅਜਿਹੀ ਕਿਤਾਬ ਦੱਸੋ ਜੋ ਇਸ ਨੇ ਅੱਜ ਤੱਕ ਨਹੀਂ ਪੜ੍ਹੀ। ਸਰ ਕਹਿਣ ਲੱਗੇ, ਸਾਰਾ ਰਸ਼ੀਅਨ ਸਾਹਿਤ ਪੜ੍ਹੋ। ਪ੍ਰੋਫੈਸਰ ਗੁਰੂ ਦਾ ਕੰਟੀਨ ਤੇ ਆਉਣਾ ਹੋਰ ਪੱਕਾ ਹੋ ਗਿਆ ਸੀ। ਸਾਡੇ ਵਿਹਲੇ ਪੀਰੀਅਡਾਂ ਦਾ ਵੀ ਉਹਨਾਂ ਕੋਲ ਪੂਰਾ-ਪੂਰਾ ਹਿਸਾਬ ਸੀ। ਜਿੱਥੇ ਅਸੀਂ ਬੈਠੀਆਂ ਹੁੰਦੀਆਂ, ਉਹ ਬਿਲਕੁਲ ਸਾਹਮਣੇ ਵਾਲੇ ਬੈਂਚ ਉੱਤੇ ਆ ਕੇ ਬੈਠ ਜਾਂਦੇ। ਚਾਹ ਪੀਂਦੇ ਤਾਂ ਦੋ ਤਿੰਨ ਵਾਰ ਚਾਹ ਪੀਣ ਦਾ ਇਸ਼ਾਰਾ ਵੀ ਕਰਦੇ। ਜੱਸੀ ਬਹੁਤ ਤੇਜ਼ ਸੀ, ਪਰ ਉਸ ਨੂੰ ਮੇਰੇ ਮਨ ਦਾ ਬਹੁਤਾ ਇਲਮ ਨਹੀਂ ਸੀ। ਮੈਨੂੰ ਵਾਰ-ਵਾਰ ਛੇੜਦੀ, ਕਹਿੰਦੀ, ਮੈਂ ਤਾਂ ਚਾਹ ਪੀ ਕੇ ਆਉਣੀ ਹੈ। ਮੈਂ ਵੀ ਜਾਣ ਬੁੱਝ ਕੇ ਉਸ ਨੂੰ ਕਹਿ ਦਿੰਦੀ, ਵੇਖਦੀ ਕੀ ਆਂ, ਫੜ ਉਸ ਕੋਲੋਂ ਗਲਾਸ ਤੇ ਪੀ ਲੈ। ਪਰ ਉਹਦੇ ਇਹ ਕਹਿਣ ਤੇ ਦਿਲ ਮੇਰੇ ਨੂੰ ਵੀ ਕਿਤੇ ਨਾ ਕਿਤੇ ਈਰਖਾ ਹੁੰਦੀ। ਕਈ ਵਾਰ ਕਾਮਨ ਰੂਮ ਵਿੱਚ ਅਸੀਂ ਵੀ ਲੰਘਦੀਆਂ ਅਤੇ ਪ੍ਰੋਫੈਸਰ ਸਾਹਿਬ ਵੀ ਸਾਹਮਣਿਓਂ ਲੰਘਦੇ, ਨਜ਼ਰਾਂ ਟਕਰਾਉਂਦੀਆਂ ਤੇ ਹਲਕੀ ਜਿਹੀ ਮੁਸਕਰਾਹਟ ਨਾਲ ਇੱਕ ਦੂਜੇ ਕੋਲ ਦੀ ਲੰਘ ਜਾਂਦੇ। ਆਏ ਦਿਨ ਦਿਲ ਦੀਆਂ ਤੰਦਾਂ ਪੀਡੀਆਂ ਹੁੰਦੀਆਂ ਗਈਆਂ, ਪਰ ਰਹੇ ਆਪਣੀ ਆਪਣੀ ਲక్ష్ਮਣ ਰੇਖਾ ਦੇ ਅੰਦਰ ਹੀ। ਨਾ ਹੀ ਪ੍ਰੋਫੈਸਰ ਸਾਹਿਬ ਨੇ ਲక్ష్ਮਣ ਰੇਖਾ ਪਾਰ ਕੀਤੀ ਤੇ ਮੈਂ ਤਾਂ ਕਰਨੀ ਹੀ ਕੀ ਸੀ। ਇਸੇ ਤਰ੍ਹਾਂ 6 ਕੁ ਮਹੀਨੇ ਬੀਤ ਗਏ। ਮਨ ਕਈ ਵਾਰ ਉਬਾਲੇ ਖਾਂਦਾ। ਇੱਕ ਦਿਨ ਦਿਲ ਵਿੱਚ ਆਇਆ ਕਿ ਕੱਲ੍ਹ ਨੂੰ ਪ੍ਰੋਫੈਸਰ ਨੂੰ ਲੈਟਰ ਲਿਖਣਾ। ਮੈਂ ਆਪਣੀ ਸਾਰੀ ਘੁਟਣ ਅਤੇ ਉਸ ਪ੍ਰਤੀ ਮੋਹ ਚਿੱਠੀ ਵਿੱਚ ਬਿਆਨ ਕਰਾਂਗੀ। ਪੱਕਾ ਇਰਾਦਾ ਬਣਾ ਲਿਆ। ਪ੍ਰੋਫੈਸਰ ਦੀ ਮੁਹੱਬਤ ਪਰਪੱਕ ਹੋ ਚੁੱਕੀ ਸੀ। ਮੈਨੂੰ ਉਸ ਤੋਂ ਸਿਵਾਏ ਕੋਈ ਵੀ ਹੋਰ ਚੰਗਾ ਨਹੀਂ ਸੀ ਲੱਗਦਾ। ਦਸੰਬਰ ਦਾ ਮਹੀਨਾ ਸੀ। ਸਰਦੀਆਂ ਦੀਆਂ ਛੁੱਟੀਆਂ ਹੋਣੀਆਂ ਸਨ। ਦਿਲ ਬੇਹੱਦ ਉਦਾਸ ਸੀ। ਛੁੱਟੀਆਂ ਵਿੱਚ ਦਿਲ ਘਰੇ ਨਹੀਂ ਸੀ ਲੱਗਣਾ। ਤ੍ਰੇਤਾ ਯੁੱਗ ਬਿਨਾਂ ਰਹਿਣਾ ਹੁਣ ਇੱਕ ਪਲ ਵੀ ਬਹੁਤ ਔਖਾ ਲੱਗ ਰਿਹਾ ਸੀ। ਉਸ ਤੋਂ ਬਿਨਾਂ ਰਹਿਣਾ ਸੋਚ ਕੇ ਗੂੜ੍ਹੀ ਸਰਦੀ ਵਿੱਚ ਵੀ ਮੈਨੂੰ ਤਰੇਲੀਆਂ ਆ ਰਹੀਆਂ ਸਨ। ਘਰ ਆ ਕੇ ਵੀ ਮੇਰਾ ਜੀ ਨਾ ਲੱਗਦਾ। ਮੈਂ ਸੋਚਿਆ, ਕੱਲ੍ਹ ਨੂੰ ਪ੍ਰੋਫੈਸਰ ਸਾਹਮਣੇ ਆਪਣੀ ਮੁਹੱਬਤ ਦਾ ਇਜ਼ਹਾਰ ਕਰ ਹੀ ਦੇਵਾਂਗੀ। ਮੈਂ ਕਾਪੀ ਪੈਨ ਚੁੱਕਿਆ ਅਤੇ ਲੈਟਰ ਲਿਖਣ ਬੈਠ ਗਈ। ਫਿਰ ਕਿੰਨਾ ਹੀ ਚਿਰ ਸੋਚੀ ਗਈ ਕਿ ਕੀ ਲਿਖਾਂ ਯਾਰ।
ਦੋ ਕੁ ਸ਼ਬਦ ਲਿਖਿਆ ਕਰਾਂ, ਫਿਰ ਵਰਕਾ ਪਾੜ ਕੇ ਸੁੱਟ ਦਿਆ ਕਰਾਂ। ਚਲੋ, ਕਰਦੇ ਕਰਾਉਂਦਿਆਂ ਮੈਂ ਲਿਖ ਲਿਆ। ਫਿਰ ਡਰਦਿਆਂ ਉਸ ਨੂੰ ਸੰਭਾਲ ਕੇ ਆਪਣੀ ਇਲੈਕਟਿਵ ਪੰਜਾਬੀ ਦੀ ਕਿਤਾਬ ਵਿੱਚ ਲੁਕੋ ਕੇ ਰੱਖ ਲਿਆ। ਸੋਚਿਆ, ਕੱਲ੍ਹ ਨੂੰ ਮੈਂ ਤੇ ਜੱਸੀ ਜ਼ਰੂਰ ਪ੍ਰੋਫੈਸਰ ਨੂੰ ਮਿਲਾਂਗੇ। ਇਹ ਸੋਚ ਕੇ ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਦਿਲ ਵਿੱਚ ਬਹੁਤ ਚਾਅ, ਮਨ ਵਿੱਚ ਇਹ ਕਿ ਸਵੇਰਾ ਜਲਦੀ ਹੋਵੇ, ਕਾਲਜ ਜਾਵਾਂ। ਸਵੇਰਾ ਵੀ ਹੋ ਗਿਆ। ਤੇਜ਼ੀ ਨਾਲ ਤਿਆਰ ਹੋ ਕੇ ਮੈਂ ਬੱਸ ਅੱਡੇ ਪਹੁੰਚੀ। ਬੱਸ ਅੱਡੇ ਉੱਤੇ ਅੱਧਾ ਘੰਟਾ ਖੜ੍ਹੀ ਰਹੀ। ਮਨ ਫਿਰ ਕਾਹਲਾ ਪਵੇ ਕਿ ਕਿਹੜੇ ਵੇਲੇ ਬੱਸ ਆਵੇ ਤੇ ਮੈਂ ਕਾਲਜ ਪਹੁੰਚਾਂ। ਉਸ ਦਿਨ ਮੇਰੇ ਮਨ ਨੂੰ ਬਹੁਤ ਚਾਅ ਚੜ੍ਹਿਆ ਹੋਇਆ ਸੀ। ਬੱਸ ਅੱਡੇ ਤੋਂ ਕਾਲਜ ਤੱਕ ਮੈਂ ਹਮੇਸ਼ਾ ਤੁਰ ਕੇ ਹੀ ਜਾਇਆ ਕਰਦੀ ਸਾਂ। ਉਸ ਦਿਨ ਮੈਂ ਬੱਸ ਅੱਡੇ ਤੋਂ ਉਤਰ ਕੇ ਰਿਕਸ਼ਾ ਲੈ ਲਿਆ। ਮੈਂ ਕਾਲਜ ਪਹੁੰਚ ਗਈ। ਜੱਸੀ ਮੇਰੀ ਉਡੀਕ ਕਰ ਰਹੀ ਸੀ। ਉਸ ਨੇ ਆਉਂਦਿਆਂ ਹੀ ਮੈਨੂੰ ਕਿਹਾ, "ਯਾਰ, ਅੱਜ ਤ੍ਰੇਤਾ ਯੁੱਗ ਨਹੀਂ ਦਿਸਿਆ।" ਮੈਨੂੰ ਹੌਲ ਪੈ ਗਿਆ। ਮੈਂ ਕਿਹਾ, "ਲੇਟ ਹੋ ਗਏ ਹੋਣਗੇ ਸਰ, ਆ ਜਾਂਦੇ ਨੇ।" ਅਸੀਂ ਸਾਰਾ ਦਿਨ ਪ੍ਰੋਫੈਸਰ ਨੂੰ ਉਡੀਕਦੀਆਂ ਰਹੀਆਂ। ਦੋ ਪੀਰੀਅਡ ਜ਼ਿਓਗ੍ਰਾਫੀ ਅਤੇ ਸਾਈਕਾਲੋਜੀ ਦੇ ਲਾਏ। ਬਾਕੀ ਸਮਾਂ ਕਾਲਜ ਵਿੱਚ ਪ੍ਰੋਫੈਸਰ ਦੀ ਉਡੀਕ ਕਰਦੀਆਂ ਰਹੀਆਂ। ਅਗਲੇ ਦਿਨ ਜਾ ਕੇ ਦੇਖਿਆ ਤਾਂ ਪ੍ਰੋਫੈਸਰ ਸਾਹਿਬ ਫਿਰ ਨਹੀਂ ਸੀ ਆਏ। ਜੱਸੀ ਨਾਲੇ ਫਿਕਰ ਕਰੇ, ਨਾਲੇ ਮੈਨੂੰ ਕਹੇ, "ਕੋਈ ਨਾ, ਹੋ ਸਕਦਾ ਛੁੱਟੀ ਤੇ ਹੋਣ, ਆ ਜਾਣਗੇ।" ਪੂਰਾ ਹਫ਼ਤਾ ਉਸ ਨੂੰ ਉਡੀਕਦਿਆਂ ਲੰਘ ਗਿਆ। ਮੇਰੇ ਦਿਲ ਦੀ ਬੇਚੈਨੀ ਵੱਧਦੀ ਗਈ। ਫਿਰ ਹਫ਼ਤੇ ਬਾਅਦ ਜੱਸੀ ਕਹਿਣ ਲੱਗੀ ਕਿ ਹੋ ਸਕਦਾ ਤ੍ਰੇਤਾ ਯੁੱਗ ਕਿਸੇ ਹੋਰ ਕਾਲਜ ਵਿੱਚ ਜੌਬ ਕਰਨ ਲੱਗ ਗਏ ਹੋਣ। ਚੱਲ ਕੋਈ ਨਾ, DAV college ਵਿੱਚ ਮੇਰੀ ਫਰੈਂਡ ਹੈ, ਆਪਾਂ ਉੱਥੇ ਚੱਲ ਕੇ ਉਸ ਤੋਂ ਪਤਾ ਕਰਾਂਗੇ ਕਿ ਤੁਹਾਡੇ ਕਾਲਜ ਵਿੱਚ ਕੋਈ ਨਵਾਂ ਪੰਜਾਬੀ ਦਾ ਪ੍ਰੋਫੈਸਰ ਆਇਆ ਹੈ। ਅਗਲੇ ਦਿਨ ਅਸੀਂ ਦੋਨੋਂ ਜਣੀਆਂ ਕਾਲਜ ਪਹੁੰਚ ਗਈਆਂ। ਜੱਸੀ ਦੀ ਫਰੈਂਡ ਨੂੰ ਲੱਭਿਆ। ਉਹਨੂੰ ਜੱਸੀ ਨੇ ਪੁੱਛਿਆ ਕਿ ਤੁਹਾਡੇ ਕਾਲਜ ਵਿੱਚ ਕੋਈ ਪੰਜਾਬੀ ਦਾ ਨਵਾਂ ਪ੍ਰੋਫੈਸਰ ਆਇਆ? ਉਹ ਕਹਿੰਦੀ, "ਸਾਡੇ ਕਾਲਜ ਵਿੱਚ ਤਾਂ ਕੋਈ ਨਹੀਂ ਆਇਆ, ਪੁਰਾਣੇ ਸਰ ਹੀ ਸਾਨੂੰ ਪੰਜਾਬੀ ਇਲੈਕਟਿਵ ਦਾ ਪੀਰੀਅਡ ਲਾਉਂਦੇ ਨੇ।" ਅਸੀਂ ਨਿਰਾਸ਼ ਹੋ ਕੇ ਮੁੜ ਆਈਆਂ। ਘੱਟ ਅਸੀਂ ਵੀ ਨਹੀਂ ਸਾਂ। ਜੱਸੀ ਨੂੰ ਕਿਹਾ ਕਿ ਹੁਣ ਆਪਾਂ SSD girls college ਵਿੱਚ ਪੁੱਛ ਕੇ ਆਉਣੇ ਆਂ। ਉੱਥੇ ਮੇਰੀ ਇੱਕ ਫਰੈਂਡ ਹੈ, ਆਪਾਂ ਉਸ ਨੂੰ ਪੁੱਛਾਂਗੇ। ਚਲੋ ਜੀ, ਅਸੀਂ ਦੋਨੋਂ ਰਿਕਸ਼ੇ ਤੇ ਬੈਠ ਕੇ SSD college ਪਹੁੰਚ ਗਈਆਂ। ਮੈਂ ਆਪਣੀ ਫਰੈਂਡ ਨੂੰ ਕਿਹਾ, "ਤੁਹਾਡੇ ਕਾਲਜ ਵਿੱਚ ਹੁਣੇ ਜਿਹੇ ਕਿਸੇ ਪੰਜਾਬੀ ਦੇ ਨਵੇਂ ਪ੍ਰੋਫੈਸਰ ਨੇ ਜੁਆਇਨ ਕੀਤਾ ਹੈ?" ਉਹ ਅੱਗੋਂ ਹੱਸ ਪਈ ਤੇ ਕਹਿੰਦੀ, "ਹਾਏ ਜਾਨ, ਪ੍ਰੋਫੈਸਰ ਕਿੱਥੇ ਆਉਂਦੇ ਨੇ ਸਾਡੇ ਕਾਲਜ ਵਿੱਚ? ਸਾਡੇ ਤਾਂ ਉਹੀ ਖੜੂਸ ਮੈਡਮ ਹੈ, ਅੱਧੀ ਪੰਜਾਬੀ ਬੋਲਦੀ ਹੈ ਤੇ ਅੱਧੀ ਹਿੰਦੀ, ਨਾਣੇ ਨੂੰ ਨੰਨਾ ਹੀ ਬੋਲਦੀ ਹੈ।" ਅਸੀਂ ਉੱਥੋਂ ਵੀ ਨਿਰਾਸ਼ ਹੋ ਕੇ ਮੁੜ ਆਈਆਂ। ਕਾਲਜ ਵਿੱਚ ਛੁੱਟੀਆਂ ਹੋ ਗਈਆਂ ਸਨ। ਨਵੇਂ ਸਾਲ ਨੂੰ ਕਾਲਜ ਨੇ ਖੁੱਲ੍ਹਣਾ ਸੀ। ਮਨ ਵਿੱਚ ਅਜੇ ਵੀ ਇੱਕ ਵੱਡੀ ਆਸ ਸੀ ਕਿ ਪ੍ਰੋਫੈਸਰ ਛੁੱਟੀਆਂ ਤੋਂ ਬਾਅਦ ਕਾਲਜ ਜ਼ਰੂਰ ਆਉਣਗੇ। ਨਵੇਂ ਸਾਲ ਬੜੇ ਚਾਅ ਨਾਲ ਕਾਲਜ ਗਈ। ਉਸ ਸਮੇਂ ਮੋਬਾਈਲ ਵੀ ਨਹੀਂ ਹੋਇਆ ਕਰਦੇ ਸਨ। ਜੱਸੀ ਕਾਲਜ ਨਹੀਂ ਆਈ ਸੀ, ਪ੍ਰੋਫੈਸਰ ਵੀ ਨਹੀਂ ਆਏ ਸਨ। ਮੇਰਾ ਦਿਲ ਕਾਲਜ ਵਿੱਚ ਨਾ ਲੱਗਿਆ। ਮੈਂ ਸਿਰਫ ਦੋ ਪੀਰੀਅਡ ਲਗਾ ਕੇ ਪਿੰਡ ਨੂੰ ਆ ਗਈ। ਅਗਲੇ ਦਿਨ ਜੱਸੀ ਕਾਲਜ ਆਈ। ਉਸਨੇ ਕਿਹਾ ਕਿ ਕੱਲ੍ਹ ਉਸ ਨੂੰ ਬੁਖਾਰ ਸੀ। ਅਸੀਂ ਦੋਨੋਂ ਜਣੀਆਂ ਕੰਟੀਨ ਉੱਤੇ ਬੈਠ ਕੇ ਪ੍ਰੋਫੈਸਰ ਸਰ ਨੂੰ ਉਡੀਕਦੀਆਂ ਰਹੀਆਂ, ਪਰ ਤ੍ਰੇਤਾ ਯੁੱਗ ਕਦੇ ਨਹੀਂ ਆਏ। ਉਹ ਮੇਰੀ ਉਡੀਕ ਉਮਰਾਂ ਲੰਮੀ ਹੋ ਗਈ। ਮੈਂ ਬੀਏ ਕਰ ਲਈ, ਫਿਰ ਹੋਰ ਪੜ੍ਹਾਈ ਵੀ ਅੱਗੋਂ ਕਰ ਲਈ। ਜੱਸੀ ਵੀ ਵਿਛੜ ਗਈ, ਉਸ ਦਾ ਵੀ ਕੋਈ ਥਹੁ ਪਤਾ ਨਾ ਲੱਗਿਆ। ਸਮਾਜਿਕ ਬੰਧਨ ਵਿੱਚ ਬੱਝ ਗਈ, ਪਰ ਦਿਲ ਵਿੱਚ ਤ੍ਰੇਤੇ ਦੀ ਕਸਕ ਬਣਦੀ ਬਣਦੀ ਨਸੂਰ ਬਣ ਗਈ। ਸਮਾਂ ਬਹੁਤ ਤੇਜ਼ੀ ਨਾਲ ਬਦਲਦਾ ਗਿਆ। ਟੈਕਨਾਲੋਜੀ ਦੀ ਕ੍ਰਾਂਤੀ ਨੇ ਦੁਨੀਆ ਨੂੰ ਇੱਕ ਗਲੋਬਲ ਪਿੰਡ ਦਾ ਰੂਪ ਦੇ ਦਿੱਤਾ। ਮੋਬਾਈਲ ਤੇ ਸੋਸ਼ਲ ਮੀਡੀਆ ਦੇ ਆਉਣ ਕਰਕੇ ਵਿਛੜੇ ਲੋਕ ਮੀਡੀਆ ਉੱਤੇ ਮਿਲਣ ਲੱਗੇ, ਪਰ ਪ੍ਰੋਫੈਸਰ ਦੀ ਉਡੀਕ ਬਹੁਤ ਲੰਬੀ ਹੁੰਦੀ ਗਈ। ਹੈਰਾਨੀ ਦੀ ਗੱਲ ਇਹ ਕਿ ਮੈਂ ਪ੍ਰੋਫੈਸਰ ਦਾ ਸਿਰਫ ਨਾਮ ਹੀ ਜਾਣਦੀ ਸਾਂ, ਉਸ ਬਾਰੇ ਹੋਰ ਕੁਝ ਵੀ ਨਹੀਂ ਸੀ ਪਤਾ। ਨਾ ਹੀ ਮੈਨੂੰ ਇਹ ਪਤਾ ਸੀ ਕਿ ਉਹ ਕਿੱਥੇ ਰਹਿੰਦੇ ਨੇ। ਢਾਈ ਦਹਾਕੇ ਦੇ ਅਰਸੇ ਦੌਰਾਨ ਪ੍ਰੋਫੈਸਰ ਦਾ ਨਾਮ ਦਿਲ ਵਿੱਚੋਂ ਫਿੱਕਾ ਨਾ ਪਿਆ, ਸਗੋਂ ਹੋਰ ਗੂੜ੍ਹਾ ਹੁੰਦਾ ਗਿਆ। ਕਈ ਵਾਰ ਸ਼ਾਮਾਂ ਨੂੰ ਮੱਲੋ ਮੱਲੀ ਸਾਹ ਮੱਲ ਬੈਠ ਜਾਂਦਾ। ਇੱਕ ਸ਼ਾਮ ਸੂਰਜ ਡੁੱਬ ਰਿਹਾ ਸੀ। ਸਰਦੀਆਂ ਦੇ ਦਿਨ ਸਨ। ਨਿੱਘੀ ਧੁੱਪ ਚੰਗੀ ਚੰਗੀ ਲੱਗ ਰਹੀ ਸੀ। ਕੋਲ ਪਏ ਗਮਲੇ ਵਿੱਚ ਗੇਂਦੇ ਦੇ ਸੰਤਰੀ ਫੁੱਲ ਅੱਧ ਖਿੜੇ ਹੋਏ ਸਨ। ਮੈਂ ਉਹਨਾਂ ਨੂੰ ਪਾਣੀ ਦੇ ਕੇ ਉੱਥੇ ਹੀ ਕੁਰਸੀ ਤੇ ਬੈਠ ਗਈ। ਫੋਨ ਉੱਤੇ ਫੇਸਬੁੱਕ ਖੋਲ੍ਹੀ, ਕਈ ਪੋਸਟਾਂ ਨੂੰ ਵੇਖਿਆ। ਫਿਰ ਨਜ਼ਰ ਮਾਰੀ ਤਾਂ ਮੈਸੇਂਜਰ ਉੱਤੇ ਕਿੰਨੇ ਹੀ ਮੈਸੇਜ ਆਏ ਪਏ ਸਨ। ਸੁਨੇਹੇ ਪੜ੍ਹਨ ਲੱਗ ਪਈ। ਇੱਕ ਸੁਨੇਹਾ ਪੜ੍ਹਿਆ, "ਜੀਓ, ਇੱਕ ਅੰਮ੍ਰਿਤ ਮੇਰੀ ਸਟੂਡੈਂਟ ਸੀ। ਉਹ ਰਜਿੰਦਰਾ ਕਾਲਜ ਵਿੱਚ ਸੀ ਅਤੇ ਮੈਂ ਉਹਨਾਂ ਦਾ ਪੰਜਾਬੀ ਇਲੈਕਟਿਵ ਦਾ ਪੀਰੀਅਡ ਲਿਆ ਕਰਦਾ ਸਾਂ।" ਮੈਸੇਜ ਪੜ੍ਹ ਕੇ ਇੱਕਦਮ ਮੇਰੀਆਂ ਅੱਖਾਂ ਅੱਗੇ ਹਨੇਰੀ ਆ ਗਈ। ਮੇਰੇ ਮੂੰਹੋਂ ਸੁਤੇ ਸਿੱਧ ਹੀ ਨਿਕਲ ਗਿਆ, "ਤ੍ਰੇਤਾ ਯੁੱਗ?" ਮੈਂ ਮੈਸੇਜ ਦਾ ਜਵਾਬ ਦਿੱਤਾ, "ਜੀਓ, ਤੁਹਾਡਾ ਸ਼ੁਭ ਨਾਮ ਕੀ ਹੈ?" ਮੈਂ ਆਪਣੇ ਸ਼ੱਕ ਨੂੰ ਯਕੀਨ ਵਿੱਚ ਬਦਲਣਾ ਚਾਹੁੰਦੀ ਸਾਂ। ਜਲਦੀ ਨਾਲ ਮੈਸੇਜ ਤੇ ਪ੍ਰੋਫੈਸਰ ਦਾ ਨਾਮ ਆ ਗਿਆ। ਮੇਰਾ ਅੰਦਰੋਂ ਤਰਾਹ ਨਿਕਲ ਗਿਆ। ਇਹ ਪ੍ਰੋਫੈਸਰ ਤ੍ਰੇਤਾ ਯੁੱਗ ਹੀ ਸਨ। ਮੈਂ ਮੈਸੇਜ ਲਿਖਿਆ, "ਜੀਓ, ਮੈਂ ਉਹ ਹੀ ਹਾਂ।" ਦਿਲ ਵਿੱਚ ਪਟਕ ਦੇਣੇ ਕਿਸੇ ਪਾਕਿਸਤਾਨੀ ਸ਼ਾਇਰ ਦੀਆਂ ਇਹ ਸਤਰਾਂ ਗੂੰਜਣ ਲੱਗੀਆਂ, "वो ख्वाब सा ज़माना, वो रूप का खज़ाना, सब कुछ लुटा चुके हम, ये जिस्मो जाने जाना, किस मोड़ पे मिले।"
फूल बरसाओ, मेरा महबूब आया है, मेरा।